ਜਦੋਂ 20 ਸਾਲਾਂ ਪਠਾਣੀ ਕੁੜੀ ਬਾਨੋ ਨੇ 42 ਸਾਲਾਂ ਸਰਦਾਰ ਹਰੀ ਸਿੰਘ ਨਲੂਆ ਕੋਲੋਂ ਪੁੱਤਰ ਦੀ ਇੱਛਾ ਜ਼ਾਹਰ ਕੀਤੀ। ਇੱਕ ਵਾਰ ਸਰਦਾਰ ਹਰੀ ਸਿੰਘ ਨਲੂਆ ਜੀ ਜਮਰੌਦ ਦੇ ਇਲਾਕੇ ਦਰਖੈਬਰ ਨੂੰ ਜਿੱਤ ਕੇ ਉੱਥੇ ਤੰਬੂ ਲਗਾ ਕੇ ਬੈਠੇ ਸਨ। ਉਹਨਾਂ ਦੇ ਤੰਬੂ ਵਿੱਚ ਪਠਾਣੀ ਕੁੜੀ ਬਾਨੋ ਪਹੁੰਚੀ ਜਿਸ ਨੇ ਸਰਦਾਰ ਹਰੀ ਸਿੰਘ ਨਲੂਆ ਦੀ ਬਹਾਦਰੀ ਦੀ ਕisse ਸੁਣ ਰੱਖੇ ਸਨ। ਬਾਨੋ ਨੇ ਆ ਕੇ ਸਰਦਾਰ ਹਰੀ ਸਿੰਘ ਨਲੂਆ ਕੋਲੋਂ ਵਿਆਹ ਦੀ ਇੱਛਾ ਜ਼ਾਹਰ ਕੀਤੀ। ਸਰਦਾਰ ਹਰੀ ਸਿੰਘ ਨਲਵਾ ਜੀ ਕਹਿਣ ਲੱਗੇ ਕਿ ਮੈਂ ਤਾਂ ਪਹਿਲਾਂ ਤੁਸੀਂ ਵਿਆਹ ਆਇਆ ਹਾਂ ਬਾਨੋ ਕਹਿਣ ਲੱਗੀ ਕਿ ਮੈਨੂੰ ਆਪ ਜੀ ਦੇ ਵਿਆਹ ਦਾ ਕੋਈ ਇਤਰਾਜ਼ ਨਹੀਂ ਹੈ ਮੈਨੂੰ ਤਾਂ ਤੁਹਾਡੇ ਕੋਲੋਂ ਤੁਹਾਡੇ ਵਰਗਾ ਬਹਾਦਰ ਪੁੱਤਰ ਚਾਹੀਦਾ ਹੈ ਇਹ ਸੁਣ ਕੇ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਤੁਰੰਤ ਹੀ ਉਸਨੂੰ ਉੱਥੋਂ ਜਾਣ ਲਈ ਕਿਹਾ ਬਾਨੋ ਜਾਂਦੀ ਇਹ ਕਹਿਣ ਲੱਗੀ ਕਿ ਮੈਂ ਤਾਂ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਮੁੜਦਾ ਪਰ ਅੱਜ ਮੈਂ ਖਾਲੀ ਮੁੜ ਰਹੀ ਹਾਂ ਇਹ ਗੱਲ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਚੁੱਭ ਗਈ ਉਹਨਾਂ ਨੇ ਉਸ ਬੀਬੀ ਨੂੰ ਰੋਕਿਆ ਅਤੇ ਉਸਦੇ ਕੋਲ ਜਾ ਕੇ ਕਹਿਣ ਲੱਗੇ ਤੈਨੂੰ ਮੇਰੇ ਕੋਲੋਂ ਪੁੱਤਰ ਚਾ ਉਹ ਗੋਡਿਆਂ ਭਾਰ ਹੋ ਗਏ ਤੇ ਬਾਨੋ ਦੇ ਪੈਰੀ ਹੱਥ ਲਾ ਕੇ ਕਹਿਣ ਲੱਗੇ ਕਿ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਪੁੱਤਰ ਇਸ ਗੱਲ ਨੇ ਬਾਨੋ ਨੂੰ ਬਹੁਤ ਹੀ ਪ੍ਰਭਾਵਿਤ ਕੀਤਾ ਅੱਗੇ ਜਾ ਕੇ ਬਾਨੋ ਵੀ ਸਿੱਖ ਧਰਮ ਵਿੱਚ ਸ਼ਾਮਲ ਹੋ ਗਈ ਤੇ ਬੀਬੀ ਬਾਨੋ